ਲਓ ਜੀ, ਹੁਣੇ ਬਾਰਛ ਬੰਦ ਹੋਈ ਜੇ। ਹੁਣ ਤਾਂ ਐਂ ਲੱਗਦਾ ਧੁੱਪ ਨਿਕਲ ਜਾਣੀ, ਪਰ ਬੱਦਲ ਹੈਗਾ ਮਾੜਾ ਮੋਟਾ। ਔਰ ਜਲ ਥਲ ਫੇਰ ਚਾਰ ਚੁਫੇਰੇ ਕਰਤਾ। ਅਚਨਚੇਤ ਆਈ ਬਾਰਛ, ਨਾ ਪਤਾ ਹੀ ਬੰਦਾ ਕੋਈ ਪੱਠੀਆਂ ਦਾ ਇੰਤਜ਼ਾਮ ਵੀ ਨਹੀਂ ਕੋਈ ਕੀਤਾ ਵੀ ਚੱਲ ਧੁੱਪ ਲੱਗ ਗਈ ਆ ਵੀ ਇਹਨਾਂ ਦਿਨਾਂ 'ਚ ਇੰਨੀ ਕਿਹੜੀ ਠੰਡ ਹੋਣੀ। ਨਵੇਂ ਦਾ ਤਾਂ ਮੰਦਾ ਹਾਲ ਹੀ ਆ, ਫੇਰ ਹੋ ਗਿਆ ਹੋਣਾ, ਹੋਰ ਪਾਣੀ ਅੰਦਰ ਚਲੇ ਜਾਣਾ। ਇਹ ਹੁਣ ਇੱਕ ਲਾ ਤੇ ਛੱਪੜ। ਅੰਕੂਰ, ਬੂਹਾ ਖੋਲ੍ਹੀਂ। ਹੁਣ ਅੰਦਰ ਵੇਹਨੇ ਪੁਰਾਣੇ ਫਾਰਮ ਦੇ ਕਈ ਕਈ ਜਗ੍ਹਾ ਤੇ ਡਿਆ ਸੀ ਲੀਕ ਕਰਨ। ਹਿਸਾਬ ਕਿਤਾਬ ਵੇਹਨੇ। ਇੱਥੇ ਨਾ ਬਾਅਦ 'ਚ ਸੁੱਕਦਾ ਤੇ ਕਲੀ ਥੋੜ੍ਹੀ ਜਿਹੀ ਪਾ ਦੀਂ ਹੋਰ ਇੱਥੇ, ਜਦੋਂ ਧੁੱਪ ਲੱਗ ਜਾਣੀ।
ਸੁੱਕ ਜਾਏਗਾ।
ਇੱਥੋਂ ਆਇਆ ਪਾਣੀ। ਫੀਡ ਦੇ ਉੱਤੇ ਤੇ ਨਹੀਂ ਨਾ ਕੋਈ ਕਿਤੇ ਵੀ? ਉੱਥੋਂ ਡਿੱਗਿਆ ਪਾਣੀ। ਆਹੋ, ਇਹ ਸੀਮਟ ਆਪਾਂ ਲਿਆਂਦਾ ਵਾ, ਉਹ ਅੱਗੇ ਜ਼ਿਆਦਾ, ਉੱਥੋਂ ਤੱਕ ਜਾਂਦੇ ਚੂਚਾ ਤੇ ਟਾਈਮ ਲੱਗਣਾ, ਸ਼ਾਇਦ ਬਾਰਿਸ਼ਾਂ ਰੁਕ ਜਾਣ, ਨਹੀਂ ਤੇ 5 ਕਿਲੋ ਸੀਮਟ ਪਿਆ ਚਿੱਟਾ। ਇੱਧਰ ਉੱਪਰ ਠੀਕ ਹੈ, ਅੰਦਰਲੇ ਬੰਨੇ ਤੇ ਨਹੀਂ ਪਾਣੀ ਕਿਤੇ ਕੋਈ? ਹੁਣ ਟੈਂਪਰੇਚਰ ਦਾ ਫਰਕ ਪੈ ਜਾਣਾ ਵਾ ਇਹਦੇ 'ਚ। ਹੁਣ ਦਵਾਈ ਪਾਉਣੀ ਆਪਾਂ, ਦਵਾਈ ਪਾ ਕੇ ਪਾਉਣਾ, ਉੱਦਾਂ ਸਾਦਾ ਪਾਣੀ ਨਹੀਂ ਪਾਉਣਾ, ਜ਼ਰੂਰੀ ਆ। ਆਹ ਕੰਮ ਇੱਦਾਂ ਨਹੀਂ ਕਰਨਾ, ਇਹ ਤੇ ਠੇਡਾ ਠੁੱਡਾ ਲੱਗੂ, ਇੱਟ ਨਹੀਂ ਰੱਖਣੀ ਦਾ। ਟੈਂਪਰੇਚਰ ਜ਼ਿਆਦਾ ਡਾਊਨ ਹੋ ਗਿਆ ਸੀ ਤੇ ਹੁਣ ਹੋ ਜੂ ਉੱਦਾਂ ਰੁਕ ਆ ਜੂ। ਰਾਤ ਸਹੀ ਰਿਹਾ, ਬਾਰਿਸ਼ ਨੇ ਕੰਮ ਖਰਾਬ ਕਰਤਾ। ਹੁਣ 77 ਆ, ਪਰ ਚਲੋ ਵੱਧ ਜਾਣਾ ਵਾ। ਚੂਚਾ ਸੈੱਟ ਹੋ ਜੂ ਹੋਰ ਘੰਟੇ ਨੂੰ।